ਜ਼ਮੀਨ ਖਰੀਦਣਾ ਬਹੁਤ ਵਧੀਆ ਇਨਵੈਸਟਮੈਂਟ ਮੰਨੀ ਜਾਂਦੀ ਆ, ਇਹ ਤਾਂ ਤੁਹਾਨੂੰ ਪਤਾ ਹੀ ਆ, ਪਰ ਜਿੰਨੀ ਵਧੀਆ ਇਨਵੈਸਟਮੈਂਟ ਮੰਨੀ ਜਾਂਦੀ ਆ, ਓਨਾ ਹੀ ਔਖਾ ਇਹਨੂੰ ਖਰੀਦਣਾ ਵਾ। ਪਰ ਅੱਜ ਮੈਂ ਤੁਹਾਨੂੰ ਜ਼ਮੀਨ ਖਰੀਦਣ ਦਾ ਇੱਕ ਸੀਕਰੇਟ ਦੱਸਦਾ। ਕਈ ਲੋਕ ਕੀ ਕਰਦੇ ਆ, ਹੋਰਾਂ ਕੰਟਰੀਆਂ 'ਚ ਜਾ ਕੇ ਜ਼ਮੀਨ ਖਰੀਦ ਲੈਂਦੇ ਆ ਅਤੇ ਉੱਥੇ ਜਾ ਕੇ ਖੇਤੀ ਕਰਨ ਲੱਗ ਜਾਂਦੇ ਆ, ਜਾਂ ਜ਼ਮੀਨ ਠੇਕੇ 'ਤੇ ਦੇ ਕੇ ਫੁੱਲ ਪੈਸੇ ਕਮਾਉਂਦੇ ਆ, ਕਿਉਂਕਿ ਕਈ ਅਜਿਹੀਆਂ ਕੰਟਰੀਆਂ ਵੀ ਹੈਗੀਆਂ ਜਿੱਥੇ ਵੀਹ ਵੀਹ ਹਜ਼ਾਰ ਨੂੰ ਕਿੱਲਾ ਮਿਲੀ ਜਾਂਦਾ। ਅਤੇ ਆਹ ਵਾਲੀ ਵੀਡੀਓ 'ਚ ਮੈਂ ਤੁਹਾਨੂੰ ਉਹਨਾਂ ਸੱਤ ਕੰਟਰੀਆਂ ਬਾਰੇ ਦੱਸੂੰਗਾ ਜਿੱਥੇ ਤੁਸੀਂ ਵੀ ਆਰਾਮ ਨਾਲ ਜ਼ਮੀਨ ਖਰੀਦ ਸਕਦੇ ਹੋ। ਤਾਂ ਵੀਡੀਓ ਨੂੰ ਐਂਡ ਤੱਕ ਦੇਖਿਓ। ਨੰਬਰ ਸੱਤ, ਮੈਕਸੀਕੋ। ਨਾਰਥ ਅਮੈਰੀਕਨ ਕੰਟੀਨੈਂਟ ਦੇ ਅੰਦਰ ਆਉਣ ਵਾਲੀ ਮੈਕਸੀਕੋ ਕੰਟਰੀ ਅੱਜ ਦੇ ਸਮੇਂ ਖੇਤੀ ਦੀ ਜ਼ਮੀਨ ਖਰੀਦਣ ਲਈ ਬਹੁਤ ਵਧੀਆ ਮੰਨੀ ਜਾਂਦੀ ਆ। ਅਮਰੀਕਨ ਗੋਰੇ ਵੀ ਮੈਕਸੀਕੋ ਦੇ ਫਾਰਮ ਲੈਂਡ ਬਾਏ ਕਰਦੇ ਆ, ਕਿਉਂਕਿ ਉੱਥੇ ਕਾਫੀ ਅਜਿਹੀਆਂ ਜ਼ਮੀਨਾਂ ਨੇ ਜਿਹੜੀਆਂ ਬਹੁਤ ਸਸਤੇ ਰੇਟ 'ਤੇ ਮਿਲਦੀਆਂ। ਅਤੇ ਇਹ ਤੋਂ ਇਲਾਵਾ ਕਈ ਹੋਰ ਵੀ ਫੈਕਟਰ ਨੇ ਜਿਹਦੇ ਕਰਕੇ ਲੋਕ ਉੱਥੇ ਜਾ ਕੇ ਜ਼ਮੀਨਾਂ ਖਰੀਦਦੇ ਅਤੇ ਖੇਤੀ ਕਰਦੇ ਆ, ਜਿਨ੍ਹਾਂ 'ਚੋਂ main factor U S A market ਨੂੰ ਕਿਹਾ ਜਾਂਦਾ। ਮੈਕਸੀਕੋ 'ਚ ਜਾ ਕੇ ਖੇਤੀ ਕਰਨ ਵਾਲੇ ਲੋਕ ਆਰਾਮ ਨਾਲ ਆਪਦੀ ਫਸਲ ਨੂੰ ਅਮੈਰੀਕਨ ਮਾਰਕੀਟ 'ਚ ਵੇਚ ਸਕਦੇ ਆ, ਅਤੇ ਅਮੈਰੀਕਾ 'ਚ ਫਸਲ ਮਹਿੰਗੀ ਵਿਕਦੀ ਆ, ਤਾਂ ਫਿਰ ਉਹ ਪੈਸੇ ਵੀ ਜ਼ਿਆਦਾ ਕਮਾ ਲੈਂਦੇ ਆ। ਮੈਕਸੀਕੋ ਦਾ ਕਲਾਈਮੇਟ ਵੀ ਕਾਫੀ ਵਧੀਆ ਮੰਨਿਆ ਜਾਂਦਾ ਅਤੇ ਉੱਥੇ ਦੀ ਸਰਕਾਰ ਦੀਆਂ ਪਾਲਿਸੀਆਂ ਵੀ ਉੱਥੇ ਇਨਵੈਸਟਮੈਂਟ ਕਰਨ ਲਈ ਕਾਫੀ ਸੂਟੇਬਲ ਨੇ, ਜਿਹਦੇ ਕਰਕੇ ਕਿਸੇ ਵੀ ਹੋਰ ਕੰਟਰੀ ਦਾ ਬੰਦਾ ਉੱਥੇ ਆਰਾਮ ਨਾਲ ਜ਼ਮੀਨ ਖਰੀਦ ਸਕਦਾ। ਤਾਂ ਕਰਕੇ ਫਿਰ ਇਹ ਆਪਣੀ ਬੈਸਟ ਸਸਤੀ country to buy real estate the list 'ਚ ਆ ਜਾਂਦੀ ਹੈ, ਜਿੱਥੇ ਤੁਹਾਨੂੰ ਇੱਕ ਕਿੱਲਾ ਖੇਤੀ ਵਾਲੀ ਜ਼ਮੀਨ ਛੇ ਸੌ ਦਸ ਯੂ ਐਸ ਡਾਲਰ 'ਚ ਮਿਲ ਜਾਂਦਾ, ਜਿਹੜਾ ਕਿ ਆਪਣੀ ਇੰਡੀਅਨ ਕਰੰਸੀ 'ਚ ਪੰਜਾਹ ਕੁ ਹਜ਼ਾਰ ਬਣਦਾ। ਤਾਂ ਦੇਖ ਲਓ ਫਿਰ ਤੁਹਾਨੂੰ ਇੰਨੇ ਘੱਟ ਪੈਸਿਆਂ 'ਚ ਉੱਥੇ ਇੱਕ ਕਿੱਲਾ ਮਿਲ ਜਾਣਾ, ਜਿਹੜਾ ਕਿ ਤਰਤਾਲੀ ਹਜ਼ਾਰ ਪੰਜ ਸੌ ਸੱਠ ਸਕੁਏਅਰ ਫੁੱਟ ਹੁੰਦਾ। ਮੈਕਸੀਕੋ 'ਚ ਜ਼ਿਆਦਾਤਰ ਲੋਕ ਐਵਾਕਾਡੋ, ਟਮਾਟਰ ਅਤੇ ਮਿਰਚਾਂ ਦੀ ਖੇਤੀ ਕਰਦੇ ਆ। ਨੰਬਰ ਛੇ, ਜ਼ਾਂਬੀਆ। ਜ਼ਾਂਬੀਆ ਕੰਟਰੀ ਆਪਦੇ ਸਟਨਿੰਗ ਲੈਂਡਸਕੇਪ ਅਤੇ ਸਸਤੀ ਖੇਤੀ ਵਾਲੀਆਂ ਜ਼ਮੀਨਾਂ ਲਈ ਕਾਫੀ ਪਸੰਦ ਕੀਤੀ ਜਾਂਦੀ ਆ। ਉੱਥੇ ਦਾ ਜਿਹੜਾ ਪੋਲੀਟੀਕਲ ਇਨਵਾਇਰਮੈਂਟ ਆ, ਉਹ ਕਾਫੀ ਸਟੇਬਲ ਆ ਅਤੇ ਉੱਥੇ ਦੀ ਸਰਕਾਰ ਫੋਰਨਰ ਇਨਵੈਸਟਰਸ ਨੂੰ ਵੀ ਪ੍ਰਮੋਟ ਕਰਦੀ ਆ, ਜਿਹਦੇ ਕਰਕੇ ਲੋਕ ਇੱਥੇ ਜ਼ਮੀਨਾਂ ਖਰੀਦਣੀਆਂ ਕਾਫੀ ਪਸੰਦ ਕਰਦੇ ਆ। ਅਤੇ ਇੱਥੇ ਇੱਕ ਕਿੱਲੇ ਦਾ ਰੇਟ ਲਗਭਗ ਪੰਦਰਾਂ ਹਜ਼ਾਰ ਜ਼ੰਬੀਆ ਕਵਾਚਾ ਵਾ, ਅਤੇ ਜੇ ਉਹਨੂੰ ਆਪਾਂ ਇੰਡੀਅਨ ਕਰੰਸੀ 'ਚ ਕਨਵਰਟ ਕਰੀਏ ਤਾਂ ਛਿਆਲੀ ਕੁ ਹਜ਼ਾਰ ਬਣਦਾ। ਜਿਹੜੇ ਬੰਦੇ ਜ਼ੰਬੀਆ 'ਚ ਖੇਤੀ ਕਰਨ ਜਾਣਾ ਚਾਹੁੰਦੇ ਆ, ਉਹ ਉੱਥੇ ਮੱਕੀ, ਸੋਇਆਬੀਨ ਅਤੇ ਤੰਬਾਕੂ ਦੀ ਖੇਤੀ ਕਰ ਸਕਦੇ ਆ। ਹਾਂਜੀ, ਜ਼ੰਬੀਆ ਇੱਕ ਅਜਿਹਾ ਦੇਸ਼ ਆ ਜਿੱਥੇ ਤੁਸੀਂ ਬਿਨਾਂ ਕਿਸੇ ਰੋਕ ਟੋਕ ਤੋਂ ਤੰਬਾਕੂ ਦੀ ਵੀ ਖੇਤੀ ਕਰ ਸਕਦੇ ਹੋ ਅਤੇ ਕਈ ਜਣੇ ਐਂ ਕਰ ਕਰਕੇ ਪੈਸੇ ਵੀ ਕਮਾ ਰਹੇ ਆ। ਨੰਬਰ ਪੰਜ, ਇਥੋਪੀਆ। ਅਫਰੀਕਾ 'ਚ ਆਉਣ ਵਾਲੀ ਇਹ ਮਸ਼ਹੂਰ ਕੰਟਰੀ ਵੀ ਅੱਜ ਕੱਲ੍ਹ ਕਾਫੀ ਵਿਦੇਸ਼ੀਆਂ ਨੂੰ ਆਪਣੇ ਵੱਲ ਅਟਰੈਕਟ ਕਰਦੀ ਆ। ਇੱਥੇ ਵੀ ਤੁਸੀਂ ਕਾਫੀ ਸਸਤੇ ਰੇਟ 'ਚ ਜ਼ਮੀਨਾਂ ਖਰੀਦ ਸਕਦੇ ਹੋ ਅਤੇ ਇੱਥੇ ਦੀ ਸਰਕਾਰ ਵੀ ਤੁਹਾਨੂੰ ਇਨਵੈਸਟਮੈਂਟ ਕਰਨ ਦੀ ਪੂਰੀ ਪੂਰੀ ਖੁੱਲ੍ਹ ਦਿੰਦੀ ਆ। ਅਤੇ ਇੱਥੇ ਇੱਕ ਕਿੱਲਾ ਚਾਲੀ ਹਜ਼ਾਰ ਚਾਰ ਸੌ ਅੱਸੀ ਇਥੋਪੀਅਨ ਬੀਰ ਦਾ ਵਾ, ਜੋ ਕਿ ਲਗਭਗ ਸੱਠ ਹਜ਼ਾਰ ਹੁੰਦਾ। ਅਤੇ ਜਿਨ੍ਹਾਂ ਨੂੰ ਕੌਫੀ ਜਾਂ ਦਾਲਾਂ ਦੀ ਖੇਤੀ ਕਰਨ 'ਚ ਇੰਟਰਸਟ ਆ, ਉਹ ਇੱਥੇ ਜਾ ਸਕਦੇ ਆ, ਕਿਉਂਕਿ ਇੱਥੇ ਜ਼ਿਆਦਾਤਰ ਇਹਨਾਂ ਦੀ ਖੇਤੀ ਕੀਤੀ ਜਾਂਦੀ ਆ ਅਤੇ ਫਿਰ ਉਹਨਾਂ ਨੂੰ ਐਕਸਪੋਰਟ ਕਰਕੇ ਪੈਸੇ ਕਮਾਏ ਜਾਂਦੇ ਆ। ਨੰਬਰ ਚਾਰ, ਬ੍ਰਾਜ਼ੀਲ, ਜਿਹੜੀ ਕਿ ਸਾਊਥ ਅਮੈਰੀਕਾ 'ਚ ਆਉਂਦੀ ਆ ਅਤੇ ਅੱਜ ਕੱਲ੍ਹ ਕਾਫੀ ਅਮੈਰੀਕਨ ਅਤੇ ਯੂਰਪੀਅਨ ਬੰਦੇ ਇੱਥੇ ਜਾ ਰਹੇ ਆ, ਕਿਉਂਕਿ ਬ੍ਰਾਜ਼ੀਲ 'ਚ ਵੀ ਕਈ ਅਜਿਹੇ ਇਲਾਕੇ ਹੈਗੇ ਆ ਜਿੱਥੇ ਤੁਹਾਨੂੰ ਇੱਕ ਕਿੱਲਾ ਹਜ਼ਾਰ ਯੂ ਐਸ ਡਾਲਰ ਦਾ ਮਿਲ ਜਾਂਦਾ ਅਤੇ ਉਹਨੂੰ ਜੇ ਆਪਾਂ ਇੰਡੀਅਨ ਕਰੰਸੀ 'ਚ ਕਨਵਰਟ ਕਰੀਏ ਤਾਂ ਤਰਾਸੀ ਕੁ ਹਜ਼ਾਰ ਬਣਦਾ। ਬ੍ਰਾਜ਼ੀਲ ਦੇਸ਼ 'ਚ ਖੇਤੀਬਾੜੀ ਦਾ ਕਾਫੀ ਕੰਮ ਆ ਅਤੇ ਅੱਜ ਦੇ ਟਾਈਮ 'ਚ ਇਹਨੂੰ ਖੇਤੀਬਾੜੀ ਦਾ ਪਾਵਰ ਹਾਊਸ ਮੰਨਿਆ ਜਾਂਦਾ।
ਇੱਥੇ ਦੀ ਸਰਕਾਰ ਦੀਆਂ ਪਾਲਿਸੀਆਂ ਵੀ ਕਾਫੀ ਘੈਂਟ ਨੇ, ਕੋਈ ਰੋਕ ਟੋਕ ਨਹੀਂ ਕਿਸੇ ਵੀ ਬੰਦੇ ਨੂੰ, ਕਿਸੇ ਵੀ ਹੋਰ ਦੇਸ਼ ਦਾ ਬੰਦਾ ਆਰਾਮ ਨਾਲ ਆ ਕੇ ਇੱਥੇ ਜ਼ਮੀਨ ਖਰੀਦ ਸਕਦਾ। ਇੱਥੇ ਜ਼ਿਆਦਾਤਰ ਸ਼ੂਗਰ ਕੇਨ, ਸੋਇਆਬੀਨ ਅਤੇ ਕੌਫੀ ਦੀ ਖੇਤੀ ਕੀਤੀ ਜਾਂਦੀ ਆ। ਨੰਬਰ ਤਿੰਨ, ਬੋਲੀਵੀਆ। ਬੋਲੀਵੀਆ ਕੰਟਰੀ 'ਚ ਤੁਹਾਨੂੰ ਕਾਫੀ ਡਾਈਵਰਸ ਲੈਂਡਸਕੇਪ ਦੇਖਣ ਨੂੰ ਮਿਲਣਗੇ ਅਤੇ ਇੱਥੇ ਜਿਹੜੇ ਲੋਕ ਇਨਵੈਸਟ ਕਰਦੇ ਆ, ਉਹ ਕੌਫੀ, ਕਿੰਨੂ ਅਤੇ ਹੋਰ ਜਿਹੜੇ ਖੱਟੇ ਜਿਹੇ ਫਲ ਫਰੂਟ ਹੁੰਦੇ ਆ, ਉਹਨਾਂ ਦੀ ਖੇਤੀ ਕਰਦੇ ਆ। ਬੋਲੀਵੀਆ 'ਚ ਇੱਕ ਕਿੱਲਾ ਤਕਰੀਬਨ ਬਾਰਾਂ ਸੌ ਡਾਲਰ ਦਾ ਹੁੰਦਾ, ਮਤਲਬ ਕਿ ਇੱਕ ਕਿੱਲਾ ਇੱਕ ਲੱਖ ਦਾ। ਨੰਬਰ ਦੋ, ਫਿਲੀਪੀਨਸ। ਜਿਹੜੇ ਬੰਦੇ ਕਿਸੇ ਏਸ਼ੀਅਨ ਕੰਟਰੀ 'ਚ ਇਨਵੈਸਟ ਕਰਨਾ ਚਾਹੁੰਦੇ ਆ, ਉਹਨਾਂ ਲਈ ਫਿਲੀਪੀਨਸ ਕਾਫੀ ਬੈਸਟ ਆਪਸ਼ਨ ਆ। ਇੱਥੇ ਤੁਹਾਨੂੰ ਬਹੁਤ ਹੀ ਸਿਕਿਉਰ ਅਤੇ ਅਫੋਰਡੇਬਲ ਫਾਰਮਲੈਂਡ ਮਿਲਦੇ ਆ। ਤੁਸੀਂ ਇੱਥੇ ਤਕਰੀਬਨ ਤੇਰ੍ਹਾਂ ਹਜ਼ਾਰ ਫਿਲੀਪੀਨਸ ਪੈਸਿਆਂ 'ਚ ਇੱਕ ਕਿੱਲਾ ਖਰੀਦ ਸਕਦੇ ਹੋ। ਤੇਰ੍ਹਾਂ ਹਜ਼ਾਰ ਫਿਲੀਪੀਨਸ ਪੈਸੇ ਮਤਲਬ ਕਿ ਇੰਡੀਆ ਦੇ ਸਿਰਫ ਉੱਨੀ ਹਜ਼ਾਰ 'ਚ ਇੱਕ ਕਿੱਲਾ। ਚੌਲ, ਕੇਲੇ ਅਤੇ ਨਾਰੀਅਲ, ਇਹਨਾਂ ਤਿੰਨਾਂ ਦੀ ਖੇਤੀ ਲਈ ਫਿਲੀਪੀਨਸ ਦੇਸ਼ ਨੂੰ ਬੈਸਟ ਮੰਨਿਆ ਜਾਂਦਾ। ਨੰਬਰ ਇੱਕ, ਪੈਰਾਗੁਏ। ਪੈਰਾਗੁਏ ਕੰਟਰੀ ਬ੍ਰਾਜ਼ੀਲ, ਅਰਜਨਟੀਨਾ ਅਤੇ ਬੋਲੀਵੀਆ ਕੰਟਰੀ ਦੇ ਵਿਚਾਲੇ ਆਉਂਦੀ ਆ, ਤਾਂ ਕਰਕੇ ਇਹਨੂੰ ਫਿਰ ਇੱਕ ਲੈਂਡਲੌਕ ਕੰਟਰੀ ਵਾਂਗੂ ਦੇਖਿਆ ਜਾਂਦਾ ਅਤੇ ਇਹਦੇ ਕਰਕੇ ਫਿਰ ਤੁਸੀਂ ਇਹਦੇ ਨਾਲ ਦੀ ਕੰਟਰੀ ਦੀਆਂ ਮਾਰਕੀਟ ਨੂੰ ਈਜ਼ੀਲੀ ਕੈਪਚਰ ਕਰ ਸਕਦੇ ਹੋ। ਇੱਥੇ ਤੁਸੀਂ ਜ਼ਮੀਨ ਖਰੀਦਣ ਦੇ ਨਾਲ ਨਾਲ ਆਪਣਾ ਬਿਜ਼ਨਸ ਵੀ ਸਟਾਰਟ ਕਰ ਸਕਦੇ ਹੋ, ਕਿਉਂਕਿ ਇੱਥੇ ਤੁਹਾਨੂੰ ਟੈਕਸ ਕਾਫੀ ਘੱਟ ਦੇਣਾ ਪੈਂਦਾ ਅਤੇ ਇੱਥੇ ਦੀ ਲੋਕੇਸ਼ਨ ਵੀ ਕਾਫੀ ਵਧੀਆ ਵਾ ਅਤੇ ਇੱਥੇ ਤੁਸੀਂ ਸਿਰਫ ਤੀਹ ਹਜ਼ਾਰ 'ਚ ਇੱਕ ਕਿੱਲਾ ਖਰੀਦ ਸਕਦੇ ਹੋ ਅਤੇ ਆਰਾਮ ਨਾਲ ਆਪ ਖੇਤੀ ਕਰਕੇ ਜਾਂ ਠੇਕੇ 'ਤੇ ਦੇ ਕੇ ਪੈਸੇ ਕਮਾ ਸਕਦੇ ਹੋ। ਇੱਥੇ ਜ਼ਿਆਦਾਤਰ ਸੋਇਆਬੀਨ, ਮੱਕੀ ਅਤੇ ਸਨਫਲਾਵਰ ਦੀ ਖੇਤੀ ਕੀਤੀ ਜਾਂਦੀ ਆ। ਤਾਂ ਚਲੋ ਬਸ ਇਹ ਸੀਗੀਆਂ ਉਹ ਸੱਤ ਕੰਟਰੀਆਂ ਜਿੱਥੇ ਖੇਤੀ ਵਾਲੀਆਂ ਜ਼ਮੀਨਾਂ ਬਹੁਤ ਸਸਤੀਆਂ ਨੇ। ਤੁਸੀਂ ਇਹਨਾਂ 'ਚੋਂ ਕਿਹੜੀ ਕੰਟਰੀ 'ਚ ਖੇਤੀ ਜਾਂ ਇਨਵੈਸਟ ਕਰਨ ਬਾਰੇ ਸੋਚ ਰਹੇ ਹੋ, ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਅਤੇ ਜੇ ਕੁਛ ਪੁੱਛਣਾ ਹੋਇਆ, ਉਹ ਵੀ ਪੁੱਛ ਲਿਓ ਕਮੈਂਟਸ 'ਚ। ਚਲੋ ਠੀਕ ਆ ਫਿਰ, ਹੁਣ ਬਸ ਲਾਈਕ ਅਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ।